ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਤੋਹਫਾ ਲੈ ਕੇ ਆਏ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ,
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਲਾਲਾ, ਪਿੰਡ ਬੁੱਟਰਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਚੁਤਾਲੀ ਦਸ ਚਾਰ ਸੋਲਾਂ।
ਠੀਕ ਹੈ ਵੀਰੇ, ਅੱਜ ਇੱਕ ਨਾ ਗਈ ਹੈ ਜੀ।
ਹਾਂ ਵੀਰੇ, ਗਾਵਾਂ ਤਾਂ ਤਿੰਨ ਸੀਗੀਆਂ, ਦੋ ਵਿਕ ਗਈਆਂ।
ਠੀਕ ਆ,
ਇਹ ਵਿਕ ਉਹਨਾਂ ਦੇ ਗਾਵਾਂ ਦੇ ਜਾਣ ਦੇ ਨਾਲ ਉਪਰਾਇਆ ਕਰਕੇ ਬੈੜ ਤੇ ਰੰਭਣ ਲੱਗ ਗਈ।
ਠੀਕ ਆ, ਠੀਕ ਆ,
ਤੇ ਆ ਚੱਕਰ ਇੱਕ ਬੈੜੇ ਆਈ ਆ ਖੁੱਲੀ ਫਿਰਦੀ।
ਠੀਕ ਆ,
ਫਾਰਮ ਦਾ ਕੰਮ ਨਹੀਂ ਸੀਗਾ, ਬੰਦਿਆਂ ਦੀਆਂ ਵੈਸੇ ਹੀ ਤਿੰਨ ਚਾਰ ਗਾਈਆਂ ਰੱਖੀਆਂ ਸੀ, ਗਾਈਆਂ ਉਹਨਾਂ ਦੀਆਂ ਖੁੱਲੀਆਂ ਹੀ ਫਿਰਦੀਆਂ।
ਠੀਕ ਆ,
ਇਹਦੇ ਨਾ ਕਿਤੇ ਰੱਸੇ ਦਾ ਨਿਸ਼ਾਨ ਨਾ ਗਲ ਤੇ ਸੰਗਲ ਦਾ, ਜਮਾ ਖੁੱਲੀ ਫਿਰਦੀ ਆਈ ਆ। ਤੇ ਉਹ ਉਪਰਾਇਆ ਕਰਕੇ ਤੇ ਇਹਨੇ ਬੱਚਾ ਧਰਤਾ ਇੱਕ ਨਾਲ ਦੀਆਂ ਗਾਈਆਂ ਵੇਚਣ ਦਾ ਕਰਕੇ।
ਠੀਕ ਆ, ਠੀਕ ਆ। ਉੱਪਰ ਆਇਆ ਕਰ ਗਈ, ਉਧਰ ਜੇ ਗਈ।
ਹੂੰ ਹੂੰ ਉਹ ਉਧਰ ਕੇ ਜੇ ਬੱਚਾ ਸੂਆ ਵੀਰੇ ਦੂਜਾ ਰੀਜਨਲ,
ਸੂਆ ਕਿੰਨਵਾਂ ਜੀ? ਬਸ ਗਿਣਤੀ ਦਾ ਟਾਈਮ ਹੀ ਹੋਇਆ ਹਨਾ।
ਮਿੰਟ ਨੂੰ ਪੰਦਰਾਂ ਹੋਇਆ ਸੂਈ ਨੂੰ ਬਾਈ।
ਠੀਕ ਆ,
ਬੱਚਾ ਝੰਗਾਤਾ ਸੀਗਾ ਸੂਈ ਗਾਂ ਤੋਂ ਪੰਜਾਂ ਸੱਤਾਂ ਮਿੰਟਾਂ ਬਾਅਦ ਬੱਚਾ ਝੰਗਾਤਾ।
ਠੀਕ ਆ,
ਥਣ ਵੇਖ ਲੈ, ਚੁਆਈ ਇੱਕ ਨੰਬਰ ਆ ਚੁਆਈ ਦਾ ਤੇ ਮਗਰ ਬੱਚਾ ਵੀਰੇ।
ਠੀਕ ਆ। ਬੱਚਾ ਕੀ ਦਿੱਤਾ? ਠੀਕ ਹੈ ਜੀ।
ਤੇ ਲੈ ਹਾਂ ਜੀ, ਜੇ ਦੀ ਵੀਡੀਓ ਬਣ ਜੂ ਬਾਈ।
ਜੇਰ ਜਦੋਂ ਪੈ ਜੂਗੀ ਉਦੋਂ ਵੀਡੀਓ ਉਹਦੀ ਪ੍ਰੋਪਰ। ਠੀਕ ਹੈ ਜੀ।
ਲੈ
ਥਣ ਚੈੱਕ ਕਰੋ, ਬਾਹਲਾ ਟੌਪ ਦਾ ਥਣ ਲੱਗਿਆ ਵਾ। ਚਵਾਈ ਵੀ ਇੱਕ ਨੰਬਰ, ਮੋਟੀ।
ਕਈ ਕਹਿ ਦਿੰਦੇ ਆ ਵੀ ਪੈਰਾਂ ਨੂੰ ਚੁੰਬੜੀ ਜਾਂਦਾ, ਗਿੱਟਾਂ ਨੂੰ।
ਬਸ ਵੀਰੇ ਬਸ,
ਬਾਈ ਚੁੰਬੜਨ ਵਾਲੀਆਂ ਨੂੰ ਚੁੰਬੜਿਆ ਜਾਂਦਾ, ਢਾਂਡੀ ਦਾ ਹੱਥ ਨਹੀਂ ਲਾਉਣ ਦਿੰਦੀ ਹੈ।
ਜਿਹੜੀ ਮੱਥੇ 'ਚ ਠੋਕਦੀ ਆ।
ਹਾਂ, ਜਿਹੜੀ ਮੱਥੇ ਠੋਕਦੀ ਆ, ਜਿਹੜੀ ਹੱਥ ਫੇਰਨ ਵਾਲੀ ਉਹਦੇ ਫੇਰਿਆ ਜਾਊਗਾ, ਹਰੇਕ ਦੇ ਥੋੜੀ ਫੇਰਿਆ ਜਾਊਗਾ।
ਠੀਕ ਆ, ਹਾਂ ਇਹ ਤਾਂ ਗੱਲ ਹੈਗੀ ਆ ਜੀ।
ਬੱਚੀ ਦੀ ਬੂਥੀ ਬਾਥੀ ਹੈ ਆਪ ਜਰਸੀ ਦਾ ਕ੍ਰਾਸ ਜਿਹਾ ਬੈੜ, ਬੂਥੀ ਬਾਥੀ ਜਰਸੀ ਵਾਲੀ ਆ। ਬੂਥੀ ਵਿਖਾ ਦੇ ਲੈ, ਬੂਥੀ ਜਰਸੀ ਵਾਲੀ ਆ, ਕੋਈ ਐ ਨਹੀਂਗਾ ਵੀ ਕਹਿਣ ਦੀ ਗੱਲ ਹੈ, ਰੀਨਲ ਦੂਜਾ ਹੀ।
ਹੂੰ, ਚੰਗੀ ਆ, ਹੈ ਜਰਸੀ ਕ੍ਰਾਸ ਆ ਜੀ, ਪਰ ਨਿੱਗਰ ਆ ਫੁੱਲ, ਆਏ ਨੀਗਾ ਕੋਈ, ਪਲੀ ਬਹੁਤ ਆ, ਫੁੱਲ ਵਜਨ ਵਜੂਦ ਆ।
ਹਾਂ ਹਾਂ, ਪਲੀ ਬਹੁਤ ਆ ਬਾਈ। ਆ ਤਾਂ ਧਲਿਆਰੇ ਦੇ ਅੱਜ ਪਾਇਆ ਇਹਦੇ ਤਾਂ ਗਲ 'ਚ ਹੀ ਰੱਸਾ ਕੀਤਾ ਵਾ ਸੀਗਾ ਮੇਰੇ ਕੱਲਾ।
ਠੀਕ ਆ, ਵੇਲ ਬਹੁਤ ਆ ਜੀ, ਤੇ ਬਾਕੀ ਭਾਂਡਾ ਬਹੁਤ ਟੌਪ ਦਾ ਲੱਗਿਆ।
ਹੂੰ
ਕਿੰਨਾ ਪਿਆ ਜੂ ਦੁੱਧ ਜੈ?
ਬਾਈ ਯਾਰ ਉਹਨਾਂ ਨੇ ਤਾਂ ਬਾਈ ਤੇਈ ਕਿਲੋ ਦੱਸਦੇ ਸੀਗੇ, ਕਹਿੰਦੇ ਆਪਣੀ ਗਾਰੰਟੀ ਆ, ਬੱਡੂ ਵਾਲੋਂ ਲਈ ਆ ਆਪਾਂ ਇਹ, ਕੋਈ ਬਾਹਲੀ ਵਾਟੋਂ ਨੀ ਗੀ।
ਠੀਕ ਆ, ਹਾਂ, ਅੱਛਾ, ਠੀਕ ਆ,
ਤੇ ਆਪਾਂ ਯਾਨੀ ਕਿ ਸਤਾਰਾਂ ਅਠਾਰਾਂ ਮੰਨ ਕੇ ਲਈ ਆ, ਕੋਈ ਅਠਾਰਾਂ ਮੰਨ ਕੇ ਲੈ ਲਵੇ, ਪਰ ਵੀਹ ਕਿਲੋ ਦੁੱਧ ਬੈੜ ਆਰਾਮ ਨਾਲ ਪਾ ਦੂਗੀ ਯਾਰ।
ਠੀਕ ਆ ਵੀ
ਠੰਡੀ ਆ, ਜਿੱਧਰ ਦੀ ਮਰਜ਼ੀ ਬਹਿ ਜਾ, ਇੱਥੇ ਬਹਿ ਜਾ ਲੈ, ਕੋਈ ਵਾਸਤਾ ਨਹੀਂ, ਜਿੱਥੇ ਮਰਜ਼ੀ ਬਹਿ ਜਾ।
ਠੀਕ ਆ, ਠੀਕ ਹੈ ਜੀ।
ਬੈੜ ਨਹੀਂ ਪਸ਼ੂ ਖੜੇ ਰਹਿੰਦੇ ਨਾ, ਇੱਕ ਦੋ ਦਿਨ ਕੱਢ ਵੀ ਜਾਂਦੀ ਤੇ ਪਸ਼ੂ ਜਾਣੇ ਕਰਕੇ ਇਹਨੇ ਬੱਚਾ ਧਰਤਾ।
ਹੂੰ,
ਚੱਲ ਵੈਸੇ ਬਈ ਬਣੀ ਵਧੀਆ, ਹੁਣ ਵੀ ਐ ਕੋਈ ਐ ਨਹੀਂ ਕਿਹੜਾ ਘੱਟ ਬਣੀ ਆ, ਬਣੀ ਪੂਰੀ ਆ ਵੈੜ।
ਠੀਕ ਆ, ਠੀਕ ਆ, ਠੀਕ ਆ,
ਬਸ ਜੇਰ ਪੈ ਜੂਗੀ ਤਾਂ ਆਹ ਜਦੋਂ ਬਹਿ ਗਈ, ਪੱਠੇ ਪੁੱਠੇ ਪਾਤੇ ਸੀ, ਪਾਣੀ ਪੂਣੀ ਪਿਆਤਾ ਇਹਨੂੰ, ਬਹਿ ਗਈ ਜੇਰ ਸੜ ਦੂਗੀ।
ਠੀਕ ਆ, ਠੀਕ ਆ ਵੀਰੇ। ਬਾਕੀ ਵੀਰੇ ਨਿੱਗਰ ਆ, ਚਮਕ ਦਮਕ ਵਾਲੀ ਆ। ਜੇ ਜਰਸੀ ਚ ਮੰਨਣੀ ਹੈ ਕ੍ਰੋਸ ਆ, ਆਪਾਂ ਵੱਡੀ ਜਰਸੀ ਕਹਿ ਸਕਦੇ।
ਬਾਈ ਗਰਮੀ ਮੰਨਣ ਵਾਲਾ ਕੰਮ ਹੈ ਨਹੀਂ ਕਿ ਹੈ ਵੱਡੀ ਆ ਜਰਸੀ, ਜਿਵੇਂ ਆਪਾਂ ਕਹਿ ਦਈਏ ਹਿਮਾਚਲ ਵਾਲੀ ਕਹਿੰਦੇ ਉਹ ਚੀਜ਼ ਨਹੀਂ। ਬੱਡੂ ਵਾਲੇ ਪਿੰਡੋਂ, ਹਾਂ ਬੱਡੂ ਵਾਲੇ, ਹਾਂ ਵਜਨ ਵਾਲੀ ਆ।
ਉਹ ਜਿਹੜਾ ਦੋ ਤਿੰਨ ਬਣ ਜਾਣੀ ਆ ਵੀਰੇ। ਵੇਲ ਬਹੁਤ ਆ, ਵੇਲ ਤਾਂ ਐਚ ਐਫ ਜਿੱਡੀ ਆ ਵੇਲ, ਤੇ ਬਾਕੀ ਹਵਾਨਾ ਬਹੁਤ ਟੌਪ ਦਾ ਜੀ।
ਹੂੰ ਠੰਡੀ ਆ, ਜਿਵੇਂ ਮਰਜ਼ੀ ਬਹਿ ਜਾ ਲੈ ਯਾਰ, ਲੈ ਕੋਈ ਵਾਸਤਾ ਨਹੀਂ ਜਿੱਧਰ।
ਗਰਮੀ ਆ ਬਈ, ਮਾਲਕਾਂ ਨੇ ਤਾਂ ਵੀਹ ਕਿਲੋ ਬਾਈ ਕਿਲੋ ਕਹਿ ਕੇ ਦਿੱਤਾ, ਵੀਹ ਦੇ ਆਸ-ਪਾਸ ਜਾ ਵੜੂ ਬਈ।
ਆਪਾਂ ਅਠਾਰਾਂ ਉੱਨੀ ਮੰਨ ਕੇ ਲਈ ਆ, ਵੀਹ ਕਿਲੋ ਦੁੱਧ ਆਰਾਮ ਨਾਲ ਪਾ ਦੂ ਬੈੜ ਯਾਰ।
ਅਠਾਰਾਂ ਉੱਨੀ ਮੰਨ ਕੇ ਲਈ ਆ। ਠੀਕ ਆ, ਅਠਾਰਾਂ ਉੱਨੀ ਦਾ ਪਿਆ ਜੋ।
ਹਾਂ ਦੁੱਧ ਵੀਹ ਕਿਲੋ ਪਾ ਦੂਗੀ ਬੈੜ। ਹਜੇ ਮੰਨ ਕੇ ਜੋ ਚਵਾਈਆਂ ਚੂਈਆਂ ਲੱਗ ਗਈਆਂ ਨਾ, ਤੇ ਚਵਾਈਆਂ ਨਾਲ ਬੈੜ ਨੇ ਹੋਰ ਹੀ ਬਣ ਜਾਣਾ, ਇੱਕ ਦੋ ਚਵਾਈਆਂ ਹੀ ਲੱਗ ਗਈਆਂ।
ਹੂੰ,
ਹੁਣ ਇਹਦਾ ਬੱਚਾ ਚੰਗਾ ਕਹਿਣ ਨੂੰ ਆਪਾਂ ਬਾਈ ਕਹਿ ਦਈਏ ਤਿੰਨ ਕਿਲੋ ਚੋਇਆ, ਪੰਜ ਕਿਲੋ ਚੋਇਆ, ਚਾਰ ਕਿਲੋ ਜਿਹੜੀ ਦਾ ਚੋਇਆ ਹੋਊ ਉਹਦਾ ਕਹਿ ਦਾਂਗੇ।
ਸਹੀ ਗੱਲ ਆ ਜੀ। ਠੀਕ ਆ, ਹੂੰ, ਠੀਕ ਆ।
ਇਹਦੇ ਬਾਈ ਥਣ ਵੇਖਿਆ, ਬੱਚਾ ਚੰਗਾਇਆ ਸੀਗਾ। ਆਹ ਧਾਰਾਂ ਤੈਨੂੰ ਮਾਰ ਕੇ ਦੁਬਾਰਾ ਫੇਰ ਦਿਖਾ ਦੇ।
ਬਸ ਦਿਨ ਦਾ ਮਸਾਂ ਕਿਲੋ ਦੁੱਧ ਨਿਕਲਿਆ ਹੋਣਾ ਜੀ।
ਹਾਂ, ਬੱਚੇ ਨਹੀਂ ਪੀਤਾ, ਬੱਚੇ ਨੇ ਕਿਲੋ ਮੰਨ ਲਾ, ਡੇਢ ਕਿਲੋ ਮੰਨ ਲਾ, ਪਰ ਬੱਚੇ ਹੀ ਪਿਆਇਆ ਬਾਈ।
ਹਾਂ, ਠੀਕ ਆ, ਬੱਚਾ ਹੀ ਪਿਆਇਆ ਜੀ।
ਹਾਂ
ਤੇ ਡਿਮਾਂਡ ਜਾਇਜ਼ ਜੀ ਜਿਹੜੇ ਲੈਣੇ ਆ।
ਬਈ, ਮੁੱਲ ਕਾਹਨੂੰ ਤਾਂ ਪਹਿਲਾਂ ਪਚੱਤਰ ਕਰਾ ਲਾ, ਪਚੱਤਰ ਕਰ ਲੈਨੇ ਆ।
ਹੂੰ,
ਸਤਾਹਠ ਹਜ਼ਾਰ ਦੀ ਵੱਛੀ ਦੇਵਾਂਗੇ, ਵਿੱਚੋਂ ਮਾਣ ਤਾਣ ਕਰ ਦਿਆਂਗੇ।
ਹੋ ਜੂ ਮਾਨਤਾ ਜੀ।
ਬਾ ਮਾਣ ਤਾਣ ਹੋ ਜੂ ਵੀਰੇ।
ਠੀਕ ਆ, ਸਤਾਹਠ ਹਜ਼ਾਰ ਦੀ ਬਾਈ ਕਹਿੰਦਾ ਬੱਚਾ ਦੇ ਦਾਂਗੇ।
ਬਈ ਜਿੱਦੇ ਦੁੱਧ ਤੇ ਆ ਗਈ, ਜਿੱਦਣ ਮਰਜ਼ੀ ਵੇਚ ਲਾ, ਸੱਤਰ ਬਹੱਤਰ ਹਜ਼ਾਰ ਨੂੰ ਵੱਛੀ ਵਿਕਣ ਵਾਲੀ ਆ।
ਹੂੰ, ਇਹ ਤਾਂ ਗੱਲ ਹੈਗੀ ਆ ਜੀ।
ਹੂੰ,
ਸੱਤਰ ਬਹੱਤਰ ਹਜ਼ਾਰ ਨੂੰ ਬਾਈ ਕਹਿੰਦਾ ਸਹੀ ਗੱਲ ਆ, ਹੱਕ ਆ ਵਿਕਣ ਦਾ। ਅੱਜ ਕਿੰਨਾ ਦੱਸਿਆ ਸੀਗਾ ਜੀ ਮੁੱਲ?
ਸਤਾਹਠ ਦੀ ਦੇ ਦਿਆਂਗੇ ਬਈ ਯਾਰ।
ਸਤਾਹਠ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।